ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਮਹਾਰਾਜ ਦੀ ਲਾਸਾਨੀ ਕੁਰਬਾਨੀ ਦੀ ਬਦੌਲਤ ਹੈ ਕਿ ਅੱਜ ਅਸੀਂ ਸਾਰੇ ਧਰਮਾਂ ਨੂੰ ਜਿਹੜਾ ਅਸੀਂ ਆ ਮੰਨ ਸਕਦੇ ਹਾਂ, ਕੋਈ ਵੀ ਕਿਸੇ ਧਰਮ 'ਚ ਹੋਵੇ, ਅਸੀਂ ਆਪਣੇ ਮਨ ਮਰਜ਼ੀ ਨਾਲ ਆਪਣਾ ਧਰਮ ਮੰਨ ਸਕਦੇ ਹਾਂ। ਤਾਂ ਮਹਾਰਾਜ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸਰਬੰਸ ਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ, ਕੌਮ ਤੋਂ, ਇਨਸਾਨੀ ਸਮਝ ਲਓ ਕੀਮਤਾਂ ਦੇ, ਕਦਰਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡੇ ਸਿਰਾਂ ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਸਲਾਮਤ। ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ, ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ, ਉਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ, ਉਰੇ ਸਾਰੇ ਸੇਵਾਦਾਰ ਬਣ ਕੇ ਆਏ, ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰਾ ਸ੍ਰੀ ਗੁਰੂ ਸੁੱਖ ਸਾਗਰ ਸਾਹਿਬ ਦੇ ਬਾਹਰ ਅੱਜ ਇਕੱਤਰਿਤ ਹੋਏ ਹਾਂ। ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਮਹਾਰਾਜ ਤੋਂ ਮੁੱਖ ਵਾਕ ਲਿੱਤਾ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਰਸਤੇ 'ਚ ਵੱਖ-ਵੱਖ ਪੜਾਵਾਂ ਤੇ ਹੁੰਦੇ ਦੀ ਹੋਈ ਜੋ ਸਾਡੀ ਇਹ ਪੂਰਾ ਜੱਥਾ ਹੈ ਅਸੀਂ ਜਾਵਾਂਗੇ। ਜਿੰਨਾ ਮਰਜ਼ੀ ਸਮਾਂ ਲੱਗ ਜਾਵੇ ਕੋਈ ਗੱਲ ਨਹੀਂ, ਅਸੀਂ ਉੱਥੇ ਸ਼ਾਮ ਤੱਕ, ਰਾਤ ਤੱਕ, ਜਦੋਂ ਤੱਕ ਵੀ ਪਹੁੰਚਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਆਪਣੀ ਅਪਾਰ ਕਿਰਪਾ, ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ, ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾਡੇ ਤੋਂ ਆਸ਼ੀਰਵਾਦ ਲੈ ਕੇ ਤੁਹਾਡੇ ਦਰਸਾਏ ਹੋਏ ਰਾਹਾਂ ਦੇ ਉੱਤੇ ਚੱਲ ਸਕੀਏ।
ਮੰ ਮੰਤਰੀ ਸਾਹਿਬ, ਕੀ ਕਹਿਣਾ ਚਾਹੇਂਗੇ, ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਸ਼ਹਾਦਤ ਦਿੱਤੀ ਤੇ ਜਿਹੜੇ ਅੱਜ ਠੰਡ ਦੇ ਦਿਨ ਚੱਲਦੇ ਨੇ ਤੇ ਲੋਕ ਨੰਗੇ ਪੈਰੀ ਉੱਥੇ ਨਤਮਸਤਕ ਹੋਣ ਜਾ ਰਹੇ ਨੇ, ਤੁਸੀਂ ਵੀ ਜਾ ਜਾ ਰਹੇ ਹੋ ਜੀ?
ਦੇਖੋ ਜੀ, ਮੈਂ ਇੰਨਾ ਮੰਨਦਾ ਕਿ ਪੂਰੀ ਹਿਸਟਰੀ ਦੇ ਵਿੱਚ, ਵਰਲਡ ਦੀ ਹਿਸਟਰੀ 'ਚ, ਪੂਰੇ ਵਿਸ਼ਵ ਦੀ ਹਿਸਟਰੀ ਦੇ ਵਿੱਚ ਇਹ ਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਹੋਵੇ। ਔਰ ਸਾਹਿਬਜ਼ਾਦਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ, ਕੀ ਹੁੰਦੀ ਆ ਸੱਤ ਸਾਲ ਦੀ, ਨੌ ਸਾਲ ਦੀ ਉਮਰ, ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਜ਼ਬਰ ਦੇ ਅੱਗੇ, ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਇਆ। ਸੋ ਮੈਂ ਕਹਿੰਦਾ ਜੀ ਅੱਜ ਮਾੜੀ ਜੀ ਸਾਡੇ ਕਿਤੇ ਮਾੜੀ ਜੀ ਇੰਨੀ ਕੁ ਵੀ ਮੇਖ ਲੱਗ ਜਾਵੇ, ਸਾਡੇ ਮੂੰਹ ਚੋਂ ਹਾਏ ਹਾਏ ਨਿਕਲਦੀ ਹੈ, ਭੱਜੇ ਜਾਂਦੇ ਹਾਂ ਅਸੀਂ, ਕਦੇ ਡਾਕਟਰਾਂ ਕੋਲ ਜਾਂਦੇ ਹਾਂ, ਕਦੇ ਕਿਸੇ ਜਾਂਦੇ ਹਾਂ। ਇਹ ਐਡੀ ਵੱਡੀ ਕੁਰਬਾਨੀ ਦੇ ਗਏ ਔਰ ਮੈਂ ਲਫ਼ਜ਼ ਨਹੀਂ ਹੈਗੇ, ਤਾਂ ਭਾਵੁਕ ਹੋਣ ਵਾਲੇ ਹੁੰਦਾ ਜੀ। ਸੋ ਇਹ ਦਿਨੇ ਇਹੀ ਜਿਹੇ ਹੁੰਦੇ ਨੇ, ਪੋਹ ਜਦੋਂ ਚੜ੍ਹਦਾ, ਇਹ ਪੋਹ ਦੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਵਿੱਚ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬੰਸ ਪੂਰਾ ਪਰਿਵਾਰ ਜਿਹੜਾ ਸੀ ਉਹ ਉਹ ਸ਼ਹੀਦ ਹੋ ਗਿਆ ਸੀ, ਸ਼ਹੀਦੀ ਜਾਮਾ ਪ੍ਰਾਪਤ ਕਰ ਗਿਆ ਸੀ। ਸੋ ਅਲਫਾਜ਼ ਹੀ ਨਹੀਂ ਸਾਡੇ ਕੋਲ, ਅਸੀਂ ਤਾਂ ਇਸ ਸਮੇਂ ਜਾਣੀ ਕਿ ਮਹਾਰਾਜ ਦੇ ਅੱਗੇ ਉਹਨਾਂ ਦੀ ਚਰਨ ਧੂੜ ਹੈ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਔਰ ਅਸੀਂ ਆਪਣੀ ਸ਼ਰਧਾ ਭਾਵਨਾ ਭੇਂਟ ਕਰਨ ਲਈ ਬਸ ਉੱਥੇ ਨਤਮਸਤਕ ਹੋਣ ਲਈ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ। ਮਹਾਰਾਜ ਦੀ ਲਾਸਾਨੀ ਕੁਰਬਾਨੀ ਦੀ ਬਦੌਲਤ ਹੈ ਕਿ ਅੱਜ ਅਸੀਂ ਸਾਰੇ ਧਰਮਾਂ ਨੂੰ ਜਿਹੜਾ ਅਸੀਂ ਆ ਮੰਨ ਸਕਦੇ ਹਾਂ, ਕੋਈ ਵੀ ਕਿਸੇ ਧਰਮ 'ਚ ਹੋਵੇ ਅਸੀਂ ਆਪਣੇ ਮਨ ਮਰਜ਼ੀ ਨਾਲ ਆਪਣਾ ਧਰਮ ਮੰਨ ਸਕਦੇ ਹਾਂ। ਤਾਂ ਮਹਾਰਾਜ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸਰਬੰਸ ਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ, ਕੌਮ ਤੋਂ, ਇਨਸਾਨੀ ਸਮਝ ਲਓ ਕੀਮਤਾਂ ਦੇ, ਕਦਰਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡੇ ਸਿਰਾਂ 'ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਸਲਾਮਤ। ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ, ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ, ਉਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ, ਉਰੇ ਸਾਰੇ ਸੇਵਾਦਾਰ ਬਣ ਕੇ ਆਏ, ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰਾ ਸ੍ਰੀ ਗੁਰੂ ਸੁੱਖ ਸਾਗਰ ਸਾਹਿਬ ਦੇ ਬਾਹਰ ਅੱਜ ਇਕੱਤਰਿਤ ਹੋਏ ਹੈ। ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਮਹਾਰਾਜ ਤੋਂ ਮੁੱਖ ਵਾਕ ਲਿੱਤਾ ਹੈ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਰਸਤੇ 'ਚ ਵੱਖ-ਵੱਖ ਪੜਾਵਾਂ ਤੇ ਹੁੰਦੇ ਦੀ ਹੋਈ ਜੋ ਸਾਡੀ ਇਹ ਪੂਰਾ ਜੱਥਾ ਹੈ ਅਸੀਂ ਜਾਵਾਂਗੇ। ਜਿੰਨਾ ਮਰਜ਼ੀ ਸਮਾਂ ਲੱਗ ਜਾਵੇ ਕੋਈ ਗੱਲ ਨਹੀਂ, ਅਸੀਂ ਉੱਥੇ ਸ਼ਾਮ ਤੱਕ, ਰਾਤ ਤੱਕ, ਜਦੋਂ ਤੱਕ ਵੀ ਪਹੁੰਚਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਆਪਣੀ ਅਪਾਰ ਕਿਰਪਾ, ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ, ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾਡੇ ਤੋਂ ਆਸ਼ੀਰਵਾਦ ਲੈ ਕੇ ਤੁਹਾਡੇ ਦਰਸਾਏ ਹੋਏ ਰਾਹਾਂ ਦੇ ਉੱਤੇ ਚੱਲ ਸਕੀਏ।
ਮੰ ਮੰਤਰੀ ਸਾਹਿਬ, ਕੀ ਕਹਿਣਾ ਚਾਹੇਂਗੇ, ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਸ਼ਹਾਦਤ ਦਿੱਤੀ ਤੇ ਜਿਹੜੇ ਅੱਜ ਠੰਡ ਦੇ ਦਿਨ ਚੱਲਦੇ ਨੇ ਤੇ ਲੋਕ ਨੰਗੇ ਪੈਰੀ ਉੱਥੇ ਨਤਮਸਤਕ ਹੋਣ ਜਾ ਰਹੇ ਨੇ, ਤੁਸੀਂ ਵੀ ਜਾ ਜਾ ਰਹੇ ਹੋ ਜੀ?
ਦੇਖੋ ਜੀ, ਮੈਂ ਇੰਨਾ ਮੰਨਦਾ ਕਿ ਪੂਰੀ ਹਿਸਟਰੀ ਦੇ ਵਿੱਚ, ਵਰਲਡ ਦੀ ਹਿਸਟਰੀ 'ਚ, ਪੂਰੇ ਵਿਸ਼ਵ ਦੀ ਹਿਸਟਰੀ ਦੇ ਵਿੱਚ ਐਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਹੋਵੇ। ਔਰ ਸਾਹਿਬਜ਼ਾਦਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ, ਕੀ ਹੁੰਦੀ ਆ ਸੱਤ ਸਾਲ ਦੀ, ਨੌ ਸਾਲ ਦੀ ਉਮਰ, ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਜ਼ਬਰ ਦੇ ਅੱਗੇ, ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਇਆ। ਸੋ ਮੈਂ ਕਹਿੰਦਾ ਜੀ, ਅੱਜ ਮਾੜੀ ਜੀ ਸਾਡੇ ਕਿਤੇ ਮਾੜੀ ਜੀ ਇੰਨੀ ਕੁ ਵੀ ਮੇਖ ਲੱਗ ਜਵੇ, ਸਾਡੇ ਮੂੰਹ ਚੋਂ ਹਾਏ ਹਾਏ ਨਿਕਲਦੀ ਹੈ। ਭੱਜੇ ਜਾਂਦੇ ਹਾਂ ਅਸੀਂ, ਕਦੇ ਡਾਕਟਰਾਂ ਕੋਲ ਜਾਂਦੇ ਹਾਂ, ਕਦੇ ਕਿਸੇ ਜਾਂਦੇ ਹਾਂ। ਐਡੀ ਵੱਡੀ ਕੁਰਬਾਨੀ ਦੇ ਗਏ ਔਰ ਮੈਂ ਲਫ਼ਜ਼ ਨਹੀਂ ਹੈਗੇ, ਤਾਂ ਭਾਵੁਕ ਹੋਣ ਵਾਲੇ ਹੁੰਦਾ ਜੀ। ਸੋ ਇਹ ਦਿਨੇ ਇਹੀ ਜਿਹੇ ਹੁੰਦੇ ਨੇ, ਪੋਹ ਜਦੋਂ ਚੜ੍ਹਦਾ, ਇਹ ਪੋਹ ਦੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਵਿੱਚ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬੰਸ ਪੂਰਾ ਪਰਿਵਾਰ ਜਿਹੜਾ ਸੀ ਉਹ ਉਹ ਸ਼ਹੀਦ ਹੋ ਗਿਆ ਸੀ, ਸ਼ਹੀਦੀ ਜਾਮਾ ਪ੍ਰਾਪਤ ਕਰ ਗਿਆ ਸੀ। ਸੋ ਅਲਫਾਜ਼ ਹੀ ਨਹੀਂ ਸਾਡੇ ਕੋਲ, ਅਸੀਂ ਤਾਂ ਇਸ ਸਮੇਂ ਜਾਣੀ ਕਿ ਮਹਾਰਾਜ ਦੇ ਅੱਗੇ ਉਹਨਾਂ ਦੀ ਚਰਨ ਧੂੜ ਹੈ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਔਰ ਅਸੀਂ ਆਪਣੀ ਸ਼ਰਧਾ ਭਾਵਨਾ ਭੇਂਟ ਕਰਨ ਲਈ ਬਸ ਉੱਥੇ ਨਤਮਸਤਕ ਹੋਣ ਲਈ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਮਹਾਰਾਜ ਦੀ ਲਾਸਾਨੀ ਕੁਰਬਾਨੀ ਦੀ ਬਦੌਲਤ ਹੈ ਕਿ ਅੱਜ ਅਸੀਂ ਸਾਰੇ ਧਰਮਾਂ ਨੂੰ ਜਿਹੜਾ ਅਸੀਂ ਆ ਮੰਨ ਸਕਦੇ ਹਾਂ, ਕੋਈ ਵੀ ਕਿਸੇ ਧਰਮ 'ਚ ਹੋਵੇ, ਅਸੀਂ ਆਪਣੇ ਮਨ ਮਰਜ਼ੀ ਨਾਲ ਆਪਣਾ ਧਰਮ ਮੰਨ ਸਕਦੇ ਹਾਂ। ਤਾਂ ਮਹਾਰਾਜ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਸਰਬੰਸ ਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ, ਕੌਮ ਤੋਂ, ਇਨਸਾਨੀ ਸਮਝ ਲਓ ਕੀਮਤਾਂ ਦੇ ਕਦਰਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡੇ ਸਿਰਾਂ 'ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਸਲਾਮਤ। ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ, ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ, ਉਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ, ਉਰੇ ਸਾਰੇ ਸੇਵਾਦਾਰ ਬਣ ਕੇ ਆਏ, ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰਾ ਸ੍ਰੀ ਗੁਰੂ ਸੁੱਖ ਸਾਗਰ ਸਾਹਿਬ ਦੇ ਬਾਹਰ ਅੱਜ ਇਕੱਤਰਿਤ ਹੋਏ ਹੈ। ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਮਹਾਰਾਜ ਤੋਂ ਮੁੱਖ ਵਾਕ ਲਿੱਤਾ ਹੈ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਰਸਤੇ 'ਚ ਵੱਖ-ਵੱਖ ਪੜਾਵਾਂ ਤੇ ਹੁੰਦੇ ਦੀ ਹੋਈ ਜੋ ਸਾਡੀ ਇਹ ਪੂਰਾ ਜੱਥਾ ਹੈ ਅਸੀਂ ਜਾਵਾਂਗੇ। ਜਿੰਨਾ ਮਰਜ਼ੀ ਸਮਾਂ ਲੱਗ ਜਾਵੇ ਕੋਈ ਗੱਲ ਨਹੀਂ, ਅਸੀਂ ਉੱਥੇ ਸ਼ਾਮ ਤੱਕ, ਰਾਤ ਤੱਕ, ਜਦੋਂ ਤੱਕ ਵੀ ਪਹੁੰਚਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਆਪਣੀ ਅਪਾਰ ਕਿਰਪਾ, ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ, ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾਡੇ ਤੋਂ ਆਸ਼ੀਰਵਾਦ ਲੈ ਕੇ ਤੁਹਾਡੇ ਦਰਸਾਏ ਹੋਏ ਰਾਹਾਂ ਦੇ ਉੱਤੇ ਚੱਲ ਸਕੀਏ।
ਮੰ ਮੰਤਰੀ ਸਾਹਿਬ, ਕੀ ਕਹਿਣਾ ਚਾਹੇਂਗੇ, ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਸ਼ਹਾਦਤ ਦਿੱਤੀ ਤੇ ਜਿਹੜੇ ਅੱਜ ਠੰਡ ਦੇ ਦਿਨ ਚੱਲਦੇ ਨੇ ਤੇ ਲੋਕ ਨੰਗੇ ਪੈਰੀ ਉੱਥੇ ਨਤਮਸਤਕ ਹੋਣ ਜਾ ਰਹੇ ਨੇ, ਤੁਸੀਂ ਵੀ ਜਾ ਜਾ ਰਹੇ ਹੋ ਜੀ?
ਦੇਖੋ ਜੀ, ਮੈਂ ਇੰਨਾ ਮੰਨਦਾ ਕਿ ਪੂਰੀ ਹਿਸਟਰੀ ਦੇ ਵਿੱਚ, ਵਰਲਡ ਦੀ ਹਿਸਟਰੀ 'ਚ, ਪੂਰੇ ਵਿਸ਼ਵ ਦੀ ਹਿਸਟਰੀ ਦੇ ਵਿੱਚ ਐਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਹੋਵੇ। ਔਰ ਸਾਹਿਬਜ਼ਾਦਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ, ਕੀ ਹੁੰਦੀ ਆ ਸੱਤ ਸਾਲ ਦੀ, ਨੌ ਸਾਲ ਦੀ ਉਮਰ, ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਜ਼ਬਰ ਦੇ ਅੱਗੇ, ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਇਆ। ਸੋ ਮੈਂ ਕਹਿੰਦਾ ਜੀ, ਅੱਜ ਮਾੜੀ ਜੀ ਸਾਡੇ ਕਿਤੇ ਮਾੜੀ ਜੀ ਇੰਨੀ ਕੁ ਵੀ ਮੇਖ ਲੱਗ ਜਵੇ, ਸਾਡੇ ਮੂੰਹ ਚੋਂ ਹਾਏ ਹਾਏ ਨਿਕਲਦੀ ਹੈ। ਭੱਜੇ ਜਾਂਦੇ ਹਾਂ ਅਸੀਂ, ਕਦੇ ਡਾਕਟਰਾਂ ਕੋਲ ਜਾਂਦੇ ਹਾਂ, ਕਦੇ ਕਿਸੇ ਜਾਂਦੇ ਹਾਂ। ਇਹ ਐਡੀ ਵੱਡੀ ਕੁਰਬਾਨੀ ਦੇ ਗਏ ਔਰ ਮੈਂ ਲਫ਼ਜ਼ ਨਹੀਂ ਹੈਗੇ, ਇਹ ਤਾਂ ਭਾਵੁਕ ਹੋਣ ਵਾਲੇ ਹੁੰਦਾ ਜੀ। ਸੋ ਇਹ ਦਿਨੇ ਇਹੀ ਜਿਹੇ ਹੁੰਦੇ ਨੇ, ਪੋਹ ਜਦੋਂ ਚੜ੍ਹਦਾ, ਇਹ ਪੋਹ ਦੇ ਦਿਨਾਂ ਦੇ ਵਿੱਚ ਇਸ ਹਫਤੇ ਦੇ ਵਿੱਚ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬੰਸ ਪੂਰਾ ਪਰਿਵਾਰ ਜਿਹੜਾ ਸੀ ਉਹ ਉਹ ਸ਼ਹੀਦ ਹੋ ਗਿਆ ਸੀ, ਸ਼ਹੀਦੀ ਜਾਮਾ ਪ੍ਰਾਪਤ ਕਰ ਗਿਆ ਸੀ। ਸੋ ਅਲਫਾਜ਼ ਹੀ ਨਹੀਂ ਸਾਡੇ ਕੋਲ, ਅਸੀਂ ਤਾਂ ਇਸ ਸਮੇਂ ਜਾਣੀ ਕਿ ਮਹਾਰਾਜ ਦੇ ਅੱਗੇ ਉਹਨਾਂ ਦੀ ਚਰਨ ਧੂੜ ਹੈ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਔਰ ਅਸੀਂ ਆਪਣੀ ਸ਼ਰਧਾ ਭਾਵਨਾ ਭੇਂਟ ਕਰਨ ਲਈ ਬਸ ਉੱਥੇ ਨਤਮਸਤਕ ਹੋਣ ਲਈ ਜਾ ਰਹੇ।